ਧੂਰੀ ਸਰਵੇਸ਼ਵਰ ਸ਼ਿਵ ਮੰਦਿਰ ਵਿਖੇ ਸ਼ਿਵਰਾਤਰੀ ਦਾ ਤਿਉਹਾਰ ਬੜੀ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ ਅਤੇ ਜੋ ਵੀ ਭਗਤ ਮਨੋਕਾਮਨਾਵਾਂ ਲੈ ਕੇ ਇਸ ਮੰਦਿਰ ਵਿੱਚ ਆਉਂਦੇ ਹਨ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। PT News Punjab ਦੇ ਨਾਲ ਧੂਰੀ ਤੋਂ ਪੂਨਮ ਰਾਣੀ ਦੀ ਵਿਸ਼ੇਸ਼ ਰਿਪੋਰਟ।
ਭਗਵਾਨ ਕੀ। ਸਾਰਿਆਂ ਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਸ਼ੁਭਕਾਮਨਾਏਂ। ਅੱਜ ਅਸੀਂ ਖੜੇ ਹਾਂ ਧੂਰੀ ਸ਼ਹਿਰ ਦੇ ਵਿੱਚ ਕੇਹਰੂ ਰੋਡ ਸ਼ਿਵ ਮੰਦਿਰ ਦੇ ਵਿੱਚ। ਸਾਡਾ ਮੰਦਿਰ ਦਾ ਨਾਮ ਹੈ ਸਰਵੇਸ਼ਵਰ ਸ਼ਿਵ ਮੰਦਿਰ ਤੇ ਸਾਡੀ ਸਾਰੀ ਕਮੇਟੀ ਸੰਗ ਜਿਹੜੇ ਖੜੇ ਨੇ, ਸਾਡੇ ਐਮਸੀ ਸਾਹਿਬ ਨੇ। ਇੱਥੇ ਬੜੇ ਹੀ ਧੂਮ-ਧਾਮ ਨਾਲ ਮਹਾ ਸ਼ਿਵਰਾਤਰੀ ਦਾ ਪਰਵ ਹੈ ਜਿਹੜਾ ਕਿ ਮਨਾਇਆ ਜਾਂਦਾ ਹੈ। ਮੈਂ ਪਿਛਲੇ ਬਾਰਾਂ ਸਾਲਾਂ ਤੋਂ ਇਸ ਮੰਦਿਰ ਦਾ ਪੁਜਾਰੀ ਹਾਂ ਔਰ ਜਦੋਂ ਦਾ ਮੈਂ ਆ ਕੇ ਦੇਖਿਆ ਇੱਥੇ ਕਿ ਬਾਰਾਂ ਸਾਲ ਪਹਿਲਾਂ ਕਿ ਸੌ ਦੋ ਸੌ ਬੰਦਾ ਹੀ ਕੁਛ ਆਂਦਾ ਹੁੰਦਾ ਸੀ, ਅੱਜ ਭੋਲੇ ਬਾਬਾ ਦੀ ਕਿਰਪਾ ਨਾਲ ਸਾਡੇ ਕੋਲੇ ਬਾਰਾਂ ਸੌ, ਪੰਦਰਾਂ ਸੋਲਾਂ ਸੌ ਬੰਦਾ ਜਿਹੜਾ ਹੈ ਕਿ ਇੱਥੇ ਆ ਕੇ ਸੇਵਾ ਕਰਦਾ, ਜਲ ਅਰਪਣ ਕਰਦਾ, ਲੰਗਰ ਪ੍ਰਸ਼ਾਦ ਦੀ ਸੇਵਾ ਵੀ ਕਰਦਾ, ਭੋਜਨ ਗ੍ਰਹਿਣ ਵੀ ਕਰਦਾ ਹੈ। ਕਿਉਂਕਿ ਸਾਡੇ ਮੰਦਿਰ ਦੀ ਵਿਸ਼ੇਸ਼ ਖਾਸੀਅਤ ਇਹ ਹੈ ਕਿ ਜਿਹੜਾ ਵੀ ਕੋਈ ਭਗਤ ਇੱਥੇ ਆਪਣੀ ਕੋਈ ਮਨੋਕਾਮਨਾ ਨੂੰ ਲੈ ਕੇ ਆਂਦਾ ਹੈ, ਉਹ ਚਾਹੇ ਕੋਈ ਗੋਦੀ ਹੈ, ਚਾਹੇ ਕੋਈ ਬੱਚੇ ਲਈ ਹੋਵੇ, ਚਾਹੇ ਕੋਈ ਵਿਆਪਾਰ ਲਈ ਹੋਵੇ, ਚਾਹੇ ਕੋਈ ਵਿਦੇਸ਼ ਯਾਤਰਾ ਲਈ ਹੋਵੇ, ਤਾਂ ਭਗਵਾਨ ਸ਼ੰਕਰ ਜੀ ਜੋ ਹੈ ਉਹਨੂੰ ਕੁਝ ਕਸ਼ਣ ਦੇ ਵਿੱਚ ਜਾਂ ਕੁਝ ਸਮੇਂ ਦੇ ਵਿੱਚ ਕਹਿ ਲਓ ਕਿ ਜਿਹੜਾ ਬੜੇ ਹੀ ਆਸ਼ੀਰਵਾਦ ਦੇ ਰੂਪ ਦੇ ਵਿੱਚ ਉਹਦੀ ਮਨੋਕਾਮਨਾ ਨੂੰ ਪੂਰਨ ਕਰਦੇ ਨੇ। ਔਰ ਇਹ ਮੰਦਿਰ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਤਕਰੀਬਨ ਕਈ ਪਿੰਡਾਂ ਦੇ ਵਿੱਚ ਪ੍ਰਸਿੱਧ ਹੈ। ਬੋਲ ਸ਼ੰਕਰ ਭਗਵਾਨ ਕੀ ਜੈ।